ਭਗਤ ਜਨਾਂ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੂਖ ਦਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅੰਗਨ ਜਾਗੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕੈ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਮ ਧਿਆਨ ਤਤ ਬੋਧੈ। ਪ੍ਰਭ ਕੈ ਸਿਮਰਨ ਜਪ ਕੈ ਪੂਜਾ, ਪ੍ਰਭ ਕੈ ਸਿਮਰਨ ਗਣ ਕੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਭਲਾ। ਸੋਈ ਸਿਮਰੈ ਜਿਨ ਆਪ ਸਿਮਰਾਈ, ਨਾਨਕ ਤਾ ਕਾ ਲਾਗੂ ਪਾਏ। ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਤਰੇ ਮੂਚਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝਾ, ਪ੍ਰਭ ਕੈ ਸਿਮਰਨ ਸਭ ਨੀਚੇ ਸੁਜਾ। ਪ੍ਰਭ ਕੈ ਸਿਮਰਨ ਨਾਹਿ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਈ, ਅੰਮ੍ਰਿਤ ਨਾਮ ਨਾਹਿ ਸੁਣਾਈ। ਪਰਾਈ ਸੇ ਜਨ ਪਰਵਾਨ, ਪ੍ਰਭ ਕੋ ਸਿਮਰਾਈ ਸੇ ਪੁਰਖ ਪ੍ਰਧਾਨ। ਪ੍ਰਭ ਕੋ ਸਿਮਰਾਈ ਸੇ ਬੇਮੋਹਤਾਜੀ, ਪ੍ਰਭ ਕੋ ਸਿਮਰਾਈ ਸੇ ਸਰਬ ਕੇ ਰਾਜੀ। ਪ੍ਰਭ ਕੋ ਸਿਮਰਾਈ ਸੇ ਸੁਵਾਸੀ, ਪ੍ਰਭ ਕੋ ਸਿਮਰਾਈ ਸਦਾ ਅਬਿਨਾਸੀ। ਸਿਮਰਨ ਤੇ ਲਾਗੇ ਜਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰਾਏ ਸੇ ਪਰਉਪਕਾਰੀ, ਪ੍ਰਭ ਕੋ ਸਿਮਰਾਏ ਤਨ ਖੁਦ ਬਲਿਹਾਰੀ। ਪ੍ਰਭ ਕੋ ਸਿਮਰਾਏ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰਾਏ ਤਨ ਸੂਖ ਬਿਹਾਵੈ। ਪ੍ਰਭ ਕੋ ਸਿਮਰਾਏ ਤਨ ਆਤਮ ਦੀਸਾ, ਪ੍ਰਭ ਕੋ ਸਿਮਰਾਏ ਤਿਨ ਨਿਰਮਲ ਰੀਸਾ। ਪ੍ਰਭ ਕੋ ਸਿਮਰਾਏ ਤਿਨ ਅੰਤ ਗੰਭੀਰੀ, ਪ੍ਰਭ ਕੋ ਸਿਮਰਾਏ ਬਸੇ ਹਰਮੀਰੀ। ਸੰਤ ਕਿਰਪਾ ਤੇ ਅੰਤਮ ਜਾਗ, ਨਾਨਕ ਸਿਮਰਨ ਪੂਰਾ ਭਾਗਾ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਗੁਰੂ ਪੂਰੇ। ਪ੍ਰਭ ਕੈ ਸਿਮਰਨ ਗੁਣ ਬਾਨੇ, ਪ੍ਰਭ ਕੈ ਸਿਮਰਨ ਸਹਿਜ ਸਮਾਨੇ।
ਵੀਡੀਓ ਦੇ ਵਿੱਚ ਆਓਗੇ?
ਪ੍ਰਭ ਕੈ ਨਾਮ ਪਾਵੈ ਜਨ ਕੋ। ਸ਼ਲੋਕ। ਬਹੁ ਸਾਸਤਰ ਬਹੁ ਸਿਮਰਤੀ, ਦੇਖੇ ਸਰਬ ਟੰਡੂਲਾ। ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹ ਮਾਰਗ ਤੇ ਗਣੀ ਜਾਹਿ ਨ ਕੋਸਾ, ਹਰ ਕਾ ਨਾਮ ਹੁਆ ਸੰਗ ਤੋਸਾ। ਜੇ ਤੈਂਡਾ ਮਾਨ ਸੁਖ ਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੈ ਮਹਾ ਧਿਆਨ ਸਬਦ ਕੋ ਕਾਮ, ਤੇ ਹਰ ਕੇ ਨਾਮ ਸਰਨਾਮ।
ਬੱਲੇ ਉਹ ਨਿੱਕੀ, ਨਿੱਕੀ ਦੀ ਪੂਰੀ ਪਰਫੈਕਟ ਵੀਡੀਓ ਆਉਂਦੀ ਹੈ। ਨਿੱਕੀ ਲਾ ਲਾ ਭਾਵੇਂ ਆ।
ਭਗਤ ਜਨਾਂ ਕੀ ਵਰਤਨ ਸੰਤ ਜਨਾ ਕਾ ਮਨ ਬਿਸਰਾਮ।
100 ਲਾ ਲਾ।
ਹਰ ਕਾ ਨਾਮ ਰਾਸੀ ਓਟ, ਹਰ ਕਾ ਨਾਮ ਲੜੇ ਜਨ ਕੋਟ।
ਪੂਰੀ ਪਰਫੈਕਟ ਵੀਡੀਓ ਆਉਣੀ ਨਿੱਕੀ ਤੇਰੀ।
ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧ ਸਮਾਤ। ਹਰ ਸਭ ਪ੍ਰਾਨ ਭੰਗ। ਹਰ ਕਾ ਨਾਮ ਕੀ ਵਡਿਆਈ, ਹਰ ਕਾ ਨਾਮ ਤਨ ਸੋਭਾ ਪਾਈ। ਹਰ ਕਾ ਨਾਮ ਤਨ ਕੋ ਭੋਗ ਭੋਗ, ਹਰ ਨਾਮ ਜਗਤ ਕਲਪ ਨਾਹਿ ਵਿਯੋਗ।
ਲੈਟ ਨਾ ਥੱਲੇ ਸੁੱਟਦੀ, ਜਿਹੜੀ ਘੁਮਾ ਘੁਮਾ ਸੁੱਟਣ ਦੀ।
ਜਨ ਰਾਜਾ ਹਰ ਨਾਮ ਕੀ ਸੇਵਾ ਨਾਨਕ।
ਮਿੰਟ ਲੱਗੇ ਯਾਰੋ।
ਆਠ ਪਹਿਰ ਜਨ ਹਰਿ ਹਰਿ ਜਪਾਇ, ਹਰ ਕਾ ਭਗਤ ਪ੍ਰਗਟ ਨਹੀਂ ਜਪਾਇ। ਹਰ ਕੀ ਭਗਤ ਹਰਿ ਮੁਕਤ ਪੁਰ ਕਰੇ, ਨਾਨਕ ਤਨ ਸੰਤੀ ਕੀ ਕਰੇ। ਔਰ ਜਾਤੇ ਹਰ ਕੋ ਨਾਮ ਕਾਮ ਧੇਨੁ।